ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੰਤਾ ਸਿੰਘ, ਸਰਪੰਚ ਪਿੰਡ ਦਾਨ ਸਿੰਘ ਵਾਲਾ। ਸਾਡੇ ਨੌਜਵਾਨਾਂ ਨੇ ਪਹਿਲਾਂ ਇੱਥੇ ਗਰਾਊਂਡ 'ਚ ਬੂਟੇ ਲਾਏ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਬੂਟੇ ਸੁੱਕ ਗਏ ਸੀਗੇ ਤੇ ਹੁਣ ਇਹ ਨਵੇਂ ਬੂਟੇ ਲੈ ਕੇ ਆਏ ਐ, ਬੋਤਲ ਪਾਮ ਲਿਆਏ ਆ, ਇਹ ਟਾਹਲੀਆਂ ਟਰਮੀਨਲ।
ਹਾਂ, ਟਰਮੀਨਲ।
ਇਹ ਮਤਲਬ ਵਧੀਆ ਬੂਟੇ ਟਾਹਲੀਆਂ ਦੇ ਤਰ੍ਹਾਂ ਹੁੰਦੇ ਆ, ਇਹ ਲੈ ਕੇ ਆਏ ਆ ਤੇ ਗਰਾਊਂਡ ਦੇ ਵਿੱਚ ਹਰਾ ਭਰਾ ਕਰ ਦਿਆਂਗੇ ਅਸੀਂ ਸਾਰੇ ਇਹਨੂੰ। ਪਿੰਡ ਵਾਸਤੇ ਵੀ ਅਸੀਂ ਪੰਜ ਹਜ਼ਾਰ ਬੂਟਾ ਜਿਹੜਾ ਸਰਕਾਰ ਤੋਂ ਮੰਗਿਆ ਸੀ, ਉਹਨਾਂ ਨੇ ਪਾਸ ਕਰਤਾ ਜੰਗਲਾਤ ਮੰਤਰੀ ਨੇ, ਉਹ ਵੀ ਅਸੀਂ ਲੈ ਕੇ ਆ ਕੇ ਸਾਰੇ ਗਲੀਆਂ ਦੇ ਵਿੱਚ ਲਾਵਾਂਗੇ, ਸਾਰੇ ਗਰਾਊਂਡਾਂ 'ਚ ਲਾਵਾਂਗੇ, ਪਿੰਡ ਦੀ ਫਿਰਨੀ ਤੇ ਲਾਵਾਂਗੇ, ਜਿੱਥੇ ਜਿੱਥੇ ਸਾਡਾ ਲੋਟ ਆਇਆ, ਸ਼ਮਸ਼ਾਨ ਘਾਟ ਹੋਈ, ਹੋਰ ਸਾਰੇ ਜਿਹੜੀਆਂ ਜਗ੍ਹਾ ਪਈਆਂ, ਪੰਚਾਇਤ ਘਰ ਆ ਪਿੰਡ ਦੇ ਵਿੱਚ, ਬਾਹਰ ਜਿਹੜਾ ਛੱਪੜ ਹੈ ਉਹਦੇ ਵਿੱਚ ਲਾਉਣੇ ਆ, ਸਾਰੇ ਬੂਟੇ ਲਾਵਾਂਗੇ। ਇਹ ਜਿਹੜਾ ਉਪਰਾਲਾ ਹੈ ਬਰਾੜ ਸਾਹਿਬ, ਇਹ ਉਹਨਾਂ ਦਾ ਕਰਕੇ ਜ਼ਿਆਦਾ ਤਾਂ ਸਹਿਯੋਗ ਮਿਲ ਰਿਹਾ ਲੋਕਾਂ ਦਾ। ਪਹਿਲਾਂ ਵੀ ਹੈ।
ਰਾਜ ਕਮਲ।
ਹਾਂ, ਰਾਜ ਕਮਲ ਹੈ ਇੱਕ ਸਾਡੇ ਮੁੰਡਾ, ਬਹੁਤ ਮਿਹਨਤੀ ਹੈ ਬੰਦਾ, ਇਹ ਵੀ ਆਪਦੇ ਮਤਲਬ ਬੂਟੇ ਆਪਦੇ ਕੋਲੋਂ ਲਾ ਕੇ ਲਿਆਉਂਦਾ ਹੈ ਕਿਤੇ ਵੀ। ਸਾਰੀ ਮਤਲਬ ਟੀਮ ਹੈ ਜਿਹੜੀ ਉਹ ਸਤਿਕਾਰਯੋਗ ਹੈ, ਜਿਨ੍ਹਾਂ ਨੇ ਮਤਲਬ ਇਹ ਹ- ਮਤਲਬ ਸਾਡੇ ਪਿੰਡ ਨੂੰ ਹਰਾ ਭਰਾ ਵੇਖਣ ਦਾ ਸੁਪਨਾ ਲਿਆ ਹੈ। ਅਸੀਂ ਇਹਨੂੰ ਸਿਰੇ ਲਾਵਾਂਗੇ। ਮੇਰਾ ਸਹਿਯੋਗ ਹੈ ਜਿੱਥੇ ਵੀ ਇਹ ਮੈਂ ਕਹਿਣਗੇ ਮੈਨੂੰ ਵੀ ਆਹ ਚੀਜ਼ ਦੀ ਲੋੜ ਹੈ, ਹੁਣ ਇੱਥੇ ਬੰਬੀ ਦੀ ਲੋੜ ਹੈ ਜਾਂ ਅਸੀਂ ਵਾਟਰ ਹਾਊਸ ਦਾ ਪਾਣੀ ਦੀ ਸਪਲਾਈ ਲਾਵਾਂਗੇ ਸਾਰੇ ਬੂਟਿਆਂ ਨੂੰ, ਉਹ ਅਸੀਂ ਸਪਲਾਈ ਪਾਈਪ ਪਾ ਕੇ ਸਾਰੇ ਬੂਟਿਆਂ ਨੂੰ ਪਾਣੀ ਦੇਵਾਂਗੇ, ਤਾਂ ਜੋ ਫਿਰ ਸੁੱਕਣ, ਗਰਮੀ ਵਿੱਚ ਕਾਫੀ ਸੁੱਕ ਜਾਂਦੇ ਆ, ਉਹ ਸੁੱਕਣ ਨਾ ਤੇ ਹਰੇ ਭਰੇ ਰਹਿਣ।
ਇਹਦੇ ਨਾਲ ਸਿੱਧੇ ਤਾਂ ਹੋ ਜਾਣ।
ਹੁਣ ਅਸੀਂ ਸਾਰੇ ਇੱਥੇ ਬੂਟੇ ਲਾਉਣ ਲੱਗੇ ਆ। ਸਾਰਿਆਂ ਦਾ ਧੰਨਵਾਦ, ਸਾਰੇ ਪਿੰਡ ਦਾ ਧੰਨਵਾਦ, ਸਾਰੀ ਪੰਚਾਇਤ ਦਾ ਧੰਨਵਾਦ।
ਅੱਗੇ ਅਸੀਂ ਇਹਨਾਂ ਨੂੰ ਪਾਲਾਂਗੇ।
ਅਸੀਂ ਇਹ ਹੁਣ ਬੂਟੇ ਲਾਉਣੇ ਨਹੀਂ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਪਾਲਣਾ ਵੀ ਹੈ। ਅਸੀਂ ਇਹਨਾਂ ਸਾਰੇ ਬੂਟਿਆਂ ਨੂੰ ਪਾਲਾਂਗੇ, ਇਹਨਾਂ ਨੂੰ ਉੱਚੇ ਕਰਾਂਗੇ, ਫੇਰ ਲੋਟ ਆਊਗਾ। ਇਕੱਲਾ ਲਾਉਣ ਦਾ ਫਰਜ਼ ਨਹੀਂ ਹੁੰਦਾ, ਇਹਨਾਂ ਨੂੰ ਪਾਲਣ ਦਾ ਵੀ ਸਾਡਾ ਫਰਜ਼ ਹੈ। ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਤਿਕਾਰਯੋਗ ਸਾਰੇ ਬੰਦੇ ਮਤਲਬ ਇਸ ਚੀਜ਼ ਨੂੰ ਵੱਧ ਤੋਂ ਵੱਧ ਖਿਆਲ ਰੱਖਦੇ ਆ ਤੇ ਰੱਖਣਗੇ।
ਇੱਕ ਆਪਾਂ ਰਿਕੁਐਸਟ ਕਰੀਏ ਜੀ, ਕੋਈ ਇਹਨਾਂ ਨੂੰ ਆ ਕੇ ਚਾਹ ਪਾਣੀ ਜਿਹੜੇ
ਹਾਂ, ਇੱਕ ਬੇਨਤੀ ਜ਼ਰੂਰ ਹੈ ਵੀ ਜਿਹੜੇ ਅਸੀਂ ਬੂਟੇ ਲਾਉਣੇ ਆ, ਵੀ ਨਾ ਤਾਂ ਇੱਥੇ ਮਾਲ ਵਾਲੇ ਆਉਣ ਤੇ ਨਾ ਇੱਥੇ ਕੋਈ ਵਾਧੂ ਫਾਲਤੂ ਕੋਈ ਇਹਨਾਂ ਦਾ ਬੂਟਾ ਪੱਟਿਆ ਜਾਵੇ। ਜੇ ਕੋਈ ਇਹੋ ਜਿਹਾ ਕੋਈ ਕੰਮ ਕਰੂਗਾ ਤਾਂ ਉਹ ਇਹ ਨਾ ਕਹਿਣ ਵੀ ਸਾਡੇ ਤੇ ਮਤਲਬ ਸਾਨੂੰ ਇਹ ਬੁਰਾ ਭਲਾ ਆਖਿਆ ਗਿਆ ਜਾਂ ਮਤਲਬ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ ਤੇ। ਅੱਗੇ ਵੀ ਬੂਟੇ ਵਿਛਾ ਗਏ ਸੀ, ਹੁਣ ਅਸੀਂ ਨਵੇਂ ਬੂਟੇ ਫੇਰ ਲਿਆ ਕੇ ਲਾਏ ਹੈ ਤੇ ਇਹ ਨਾ ਹੋਵੇ ਵੀ ਕੋਈ ਇਹਨਾਂ ਨੂੰ ਖਰਾਬ ਕਰੇ ਜਾਂ ਪੱਟੇ ਜਾਂ ਕੋਈ ਹੋਰ ਆ, ਅਸੀਂ ਕਾਨੂੰਨੀ ਐਕਸ਼ਨ ਲਵਾਂਗੇ ਉਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਲਓ ਵੀ। ਪਾਓ ਮਿੱਟੀ। ਲਓ ਪਾਓ।
ਲੱਖਿਆ ਹੀ ਬਾਈ ਵਿੱਚ ਮਾੜੀ ਲਤਾੜ ਕਰ।
ਹੋਰ ਪਾਓ ਮਿੱਟੀ ਥੋੜੀ।
ਪਾ ਲਓ ਬੇਟੇ।
ਥੋੜਾ ਉਰੇ ਨੂੰ ਕਰਨ ਵਾਲਾ ਮਾੜਾ ਜਿਹਾ।